ਲਓ ਜੀ, ਇਹ ਆ ਏਰੀਏਟਰ। Jhinga Farm, ਮੱਛੀ ਫਾਰਮ ਲਈ ਸਭ ਤੋਂ ਮੇਨ ਚੀਜ਼ ਜਿਹੜੀ ਵਰਤੀ ਜਾਂਦੀ ਆ, ਇਹ ਆ ਏਰੀਏਟਰ। ਤੇ ਇਹਦਾ ਕੰਮ ਆ ਪੌਂਡ 'ਚ ਪਾਣੀ ਨੂੰ ਰੋਟੇਟ ਕਰਨਾ ਤੇ ਆਕਸੀਜਨ ਬਣਾਉਣਾ। ਇਹ ਸਭ ਤੋਂ ਜ਼ਿਆਦਾ ਰਾਤ ਨੂੰ ਜ਼ਿਆਦਾ ਕੰਮ ਆਉਂਦਾ ਆ, ਕਿਉਂਕਿ ਦਿਨੇ ਆਕਸੀਜਨ ਪੌਂਡ ਵਿੱਚ ਧੁੱਪ ਨਾਲ ਅੰਦਰ ਜਾਂਦੀ ਆ ਤੇ ਰਾਤ ਨੂੰ ਜਾਣੋਂ ਹਟ ਜਾਂਦੀ ਆ, ਤੇ ਰਾਤ ਨੂੰ ਇਹ ਏਰੀਏਟਰ ਕੰਮ ਕਰਦੇ ਆ। ਤੇ ਇਹਨਾਂ ਨੂੰ ਅਸੈਂਬਲ ਕਰਨ ਦਾ ਕੰਮ ਚੱਲ ਰਿਹਾ ਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਸਭ ਤੋਂ ਥੱਲੇ ਵਾਲਾ ਪਾਰਟ ਆ ਗਿਆ, ਜਿਹੜਾ ਬਲੂ ਕਲਰ ਦੇ ਆ, ਤਿੰਨ ਵੱਡੇ ਵੱਡੇ ਬਣੇ ਆ ਟਿਊਬਾਂ ਜਿਹੀਆਂ, ਉਹ ਹੁੰਦੀਆਂ ਆਪਣੀਆਂ, ਉਹਨਾਂ ਨੂੰ ਫਲੋਟਰ ਕਹਿ ਦਿੰਦੇ ਆ। ਫਲੋਟਰ ਤੋਂ ਅੱਗੇ ਜਿਹੜਾ ਉੱਪਰ ਲੱਗਿਆ, ਮੋਟਰ ਦੇ ਥੱਲੇ ਲੱਗਿਆ, ਉਹਨੂੰ ਗੇਅਰ ਬਾਕਸ ਦੇ ਉੱਪਰ ਸਭ ਤੋਂ ਮੋਟਰ ਆ ਜਾਂਦੀ ਆ। ਤੇ ਇਹਨੂੰ ਥੋੜ੍ਹਾ ਦੇਖ ਕੇ ਅਸੈਂਬਲ ਕਰਨਾ ਪੈਂਦਾ ਵੀ ਇਹਦੀ ਪਾਣੀ ਕਿੱਧਰ ਨੂੰ ਰੋਟੇਟ ਕਰੇ। ਤੇ ਉਹ ਸਾਈਡਾਂ ਵਾਲੇ ਪੱਖੇ ਆ ਜਾਂਦੇ ਆ। ਤੇ ਗੁਲਾਬ ਇਲਾਇਚੀ ਹੁਣੀ ਕਰ ਰਹੇ ਆ ਹੁਣ ਅਸੈਂਬਲ। ਤੇ ਅਸੈਂਬਲ ਤਾਂ ਪਹਿਲਾਂ ਪਹਿਲਾਂ ਹੀ ਕਰ ਰਹੇ ਆ, ਕਿਉਂਕਿ ਪਹਿਲਾਂ ਹੀ ਇਹਨਾਂ ਨੂੰ ਫਿੱਟ ਕਰ ਦਾਂਗੇ, ਬਾਅਦ 'ਚ ਟਾਈਮ ਦੀ ਦਿੱਕਤ ਨਾ ਆਵੇ। ਤੇ ਨਾਲ ਨਾਲ ਇਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਵਿੱਚ ਲਗਾ ਦਾਂਗੇ। ਤੇ ਅਸੈਂਬਲ ਕਰਦੇ ਤੁਸੀਂ ਦੇਖ ਸਕਦੇ ਹੋ, ਉਹ ਪੋਲ ਦੇ ਵੀ ਨਟ ਕੱਸਣੇ ਆ, ਗੇਅਰ ਬਾਕਸ 'ਤੇ ਵੀ ਕੱਸਣੇ ਆ, ਮੋਟਰ ਦੇ ਵੀ ਕੱਸਣੇ ਆ ਤੇ ਪੱਖਿਆਂ ਨੂੰ ਵੀ ਫਿੱਟ ਕਰਨਾ। ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ। ਉਹ ਇੱਕ ਇੱਕ ਕਰਕੇ ਇੱਥੇ ਫਿੱਟ ਕਰਦੇ ਆ ਤੇ ਉੱਪਰ ਇਹ ਰੱਖੀ ਜਾਂਦੇ ਆ। ਲੈ ਜੀ, ਤੇਰੀਆਂ ਚਾਬੀਆਂ ਨਹੀਂ ਡਿੱਗੀ ਜਾਂਦੀਆਂ। ਹੁਣ ਤੁਸੀਂ ਦੇਖ ਸਕਦੇ ਹੋ ਫਿੱਟ ਹੋ ਰਹੇ ਆ। ਉਹ ਤੋਂ ਬਾਅਦ ਤੁਹਾਨੂੰ ਲਾਉਂਦੇ ਵੀ ਦਿਖਾਵਾਂਗੇ। ਇਹਨਾਂ ਦੇ ਜਿਹੜਾ ਕਨੈਕਸ਼ਨ ਕਰਨਾ ਪੈਣਾ, ਉਹ ਵੀ ਦੇਖ ਕੇ ਕਰਨਾ ਪੈਣਾ, ਨਹੀਂ ਪੁੱਠੇ ਵੀ ਘੁੰਮ ਜਾਂਦੇ ਆ। 3 ਫੇਸ ਹੁੰਦੇ ਆ ਇਹ। ਬਾਕੀ ਸ਼ਾਰਟ 'ਚ ਆਪਾਂ ਤੁਹਾਨੂੰ ਸਾਰਾ ਇੱਕ ਵਾਰੀ ਦਿਖਾਈ ਜਾਂਦੇ ਰਹਿੰਦੇ ਹਾਂ। ਟਾਈਮ ਟਾਈਮ 'ਤੇ ਜਿੱਥੇ ਲੋੜ ਪਈ ਵੱਡੀ ਵੀਡੀਓ ਵੀ ਪਾਵਾਂਗੇ। ਬਾਕੀ ਜਿਹੜੀ ਰੈਗੂਲਰ ਇਨਫੋਰਮੇਸ਼ਨ ਆ ਜਾਂ ਜੋ ਵੀ ਆ ਪ੍ਰੋਸੈਸ ਚੱਲ ਰਿਹਾ, ਉਹ ਆਪਾਂ ਸ਼ਾਰਟ 'ਚ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਆਪਣੇ ਚੈਨਲ ਨਾਲ ਬਣੇ ਰਹੋ।